ਕਿਉਂਕਿ ਉਸ ਦਾ ਨਾਂ ਸੀ ਕੰਚਨ ਤਿਵਾੜੀ। ਯੂਪੀ ਬਿਹਾਰ ਦੀ ਰਹਿਣ ਵਾਲੀ ਹੈ, ਇੱਥੇ ਪਰਿਵਾਰ ਵਸਿਆ ਹੋਇਆ ਪਿਛਲੇ ਪੰਦਰਾਂ ਵੀਹ ਸਾਲਾਂ ਦਾ ਤੇ ਇੱਥੇ ਹੀ ਉਹ ਵੱਡੀ ਹੋਈ। ਪਰ ਉਸਨੇ ਜਦੋਂ ਇੰਸਟਾਗ੍ਰਾਮ ਤੇ ਨਾਂ ਰੱਖਿਆ, ਉਸ ਦੇ ਪਿੱਛੇ ਲਾਇਆ ਕੌਰ, ਕਮਲ ਕੌਰ। ਸਖਤ ਇਤਰਾਜ਼ ਸੀ, ਸਖਤ ਇਤਰਾਜ਼ ਕਰਨਾ ਬਣਦਾ ਵੀ ਇਹ ਗੱਲ ਤੇ, ਕਿਉਂਕਿ ਜਦੋਂ ਤੁਸੀਂ ਬਦਨਾਮ ਕਰਦੇ ਹੋ ਕਿਸੇ ਕਮਿਊਨਿਟੀ ਨੂੰ। ਆਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਦੇ ਬਾਹਰ ਜਿੰਦਾ ਲੱਗਿਆ ਪਿਆ, ਸਾਰਾ ਕੁਝ ਘਰ ਦਾ ਤੁਸੀਂ ਹਾਲ ਦੇਖ ਲਓ। ਇੱਕ ਸਧਾਰਨ ਜਿਹਾ ਪਰਿਵਾਰ ਹੈ, ਮਾਤੜ ਪਰਿਵਾਰ ਹੈ, ਪਰ ਘਰ ਦਾ ਗੁਜ਼ਾਰਾ ਹੀ ਕਿਹਾ ਕਿਹਾ ਜਾ ਰਿਹਾ ਕਿ ਇੱਥੋਂ ਚੱਲਦਾ ਸੀਗਾ ਕਮਲ ਕੌਰ ਤੋਂ। ਮੌਤ ਹੋ ਗਈ ਹੈ, ਕੋਈ ਪਿੱਛੇ ਪੈਰਵਾਈ ਕਰਨ ਨੂੰ ਨਹੀਂ ਹੈਗਾ, ਕਿਉਂਕਿ ਦੋ ਭਰਾ ਨੇ, ਇੱਕ ਭਰਾ ਦੇ ਨਾਲ ਬਣਦੀ ਨਹੀਂ, ਇੱਕ ਭਰਾ ਵੈਸੇ ਨਹੀਂ ਮੂਹਰੇ ਆਉਂਦਾ ਔਰ ਪਿਓ ਦੀ ਡੈਥ ਹੋ ਚੁੱਕੀ ਹੈ, ਇਕੱਲੀ ਮਾਂ ਗੀ, ਮਾਂ ਵਿਚਾਰੀ ਕਿੱਥੇ ਜਾਊਗੀ? ਹੁਣ ਤੁਸੀਂ ਆਹ ਘਰ ਹੈ, ਤੁਸੀਂ ਦੇਖੋ ਘਰ ਦੀਆਂ ਤਸਵੀਰਾਂ ਦੇਖ ਲਓ। ਇਹ ਘਰ ਲੁਧਿਆਣਾ ਦੇ ਵਿੱਚ ਕਮਲ ਕੌਰ ਦਾ ਔਰ ਇਹ ਗੇਟ ਜਿਹੜਾ ਲੱਗਿਆ ਹੋਇਆ ਹੈ। ਤੇ ਅਸੀਂ ਵੀ ਟਰਾਈ ਕੀਤਾ, ਅਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਆਖਰਕਾਰ ਇਹ ਲੋੜ ਕੀ ਪਈ ਸੀ ਇਹੋ ਜਿਹਾ ਗੰਦਮੰਦ ਬਣਾਉਣ ਦੀ, ਇਹੋ ਜਿਹਾ ਗੰਦਮੰਦ ਵਾਲੀਆਂ ਰੀਲਾਂ ਬਣਾਉਣ ਦੀ। ਤਾਂ ਕਮਲ ਕੌਰ ਜਿਸ ਦੀ ਮੌਤ ਹੋ ਚੁੱਕੀ ਹੈ, ਨੌ ਤਰੀਕ ਦੀ ਘਰੋਂ ਨਿਕਲੀ ਪਰ ਉਹ ਵਾਪਸ ਨਹੀਂ ਆਈ ਤੇ ਜਦੋਂ ਵਾਪਸ ਆਈ ਤਾਂ ਉਸ ਦੀ ਲਾਸ਼ ਹੀ ਵਾਪਸ ਆਈ। ਆਹ ਤਸਵੀਰਾਂ ਨੇ ਉਸ ਦੇ ਘਰ ਦੀਆਂ, ਤੁਸੀਂ ਦੇਖ ਸਕਦੇ ਹੋ। ਕਮਲ ਕੌਰ ਆਪਣੇ ਘਟੀਆ ਕੰਟੈਂਟ ਕਰਕੇ ਵਾਇਰਲ ਹੋਈ, ਆਪਣੇ ਅਸ਼ਲੀਲ ਵਲਗੈਰਿਟੀ, ਆਪਣੀਆਂ ਗਾਲਾਂ ਕਰਕੇ ਵਾਇਰਲ ਹੋਈ, ਕਿਉਂਕਿ ਲੋਕ ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਇਹ ਗੱਲਾਂ ਨੂੰ ਸੈਲੀਬ੍ਰੇਟ ਕਰਦੇ ਨੇ। ਸਾਡਾ ਸਮਾਜ ਬਹੁਤ ਸਾਰਾ ਇਹੋ ਜਿਹਾ ਜੋ ਸੈਲੀਬ੍ਰੇਟ ਕਰਦਾ ਇਹ ਚੀਜ਼ਾਂ ਨੂੰ, ਗੰਦਮੰਦ ਨੂੰ, ਅਸ਼ਲੀਲਤਾ ਨੂੰ, ਵਲਗੈਰਿਟੀ ਨੂੰ। ਤਾਂ ਹੀ ਇੰਨੇ ਸ਼ੇਅਰ ਹੁੰਦੇ ਸੀ, ਤਾਂ ਹੀ ਇੰਨੇ ਫੋਲੋਅਰ ਬਣੇ। ਤਾਂ ਉਹੀ ਫੋਲੋਅਰ ਨੇ ਦਿਮਾਗ ਜੋ ਚੱਕਿਆ ਤੇ ਦਿਮਾਗ ਐਸਾ ਚੱਕਿਆ ਕਿ ਫਿਰ ਉਸ ਤੋਂ ਬਾਅਦ ਸਿੱਧਾ ਹੁਣ ਤੁਸੀਂ ਦੇਖੋ ਉਸ ਦੀ ਲਾਸ਼ ਮਿਲੀ ਹੈ। ਬਹੁਤ ਸਮਝਾਇਆ, ਸਿੱਖ ਜਥੇਬੰਦੀਆਂ ਨੇ ਸਮਝਾਇਆ, ਬਹੁਤ ਸਾਰੀਆਂ ਜਥੇਬੰਦੀਆਂ ਨੇ ਸਮਝਾਇਆ ਉਸ ਨੂੰ, ਪਰ ਉਹ ਨਾ ਮੰਨੀ। ਬਹੁਤ ਸਾਰੇ ਨਿਹੰਗ ਸਿੰਘਾਂ ਨੇ ਕਿਹਾ ਕਿ ਭਾਈ ਇਹੋ ਜਿਹਾ ਕੰਟੈਂਟ ਨਾ ਪਾਓ, ਪਰ ਉਸਨੇ ਇੱਕ ਗੱਲ ਨਹੀਂ ਮੰਨੀ। ਕਿਉਂ? ਕਿਉਂਕਿ ਉਸ ਦਾ ਨਾਂ ਸੀ ਕੰਚਨ ਤਿਵਾੜੀ, ਯੂਪੀ ਬਿਹਾਰ ਦੀ ਰਹਿਣ ਵਾਲੀ ਹੈ, ਇੱਥੇ ਪਰਿਵਾਰ ਵਸਿਆ ਹੋਇਆ ਪਿਛਲੇ ਪੰਦਰਾਂ ਵੀਹ ਸਾਲਾਂ ਦਾ ਤੇ ਇੱਥੇ ਹੀ ਉਹ ਵੱਡੀ ਹੋਈ। ਪਰ ਉਸਨੇ ਜਦੋਂ ਇੰਸਟਾਗ੍ਰਾਮ ਤੇ ਨਾਂ ਰੱਖਿਆ, ਉਸ ਦੇ ਪਿੱਛੇ ਲਾਇਆ ਕੌਰ, ਕਮਲ ਕੌਰ। ਸਖਤ ਇਤਰਾਜ਼ ਸੀ, ਸਖਤ ਇਤਰਾਜ਼ ਕਰਨਾ ਬਣਦਾ ਵੀ ਇਹ ਗੱਲ ਤੇ, ਕਿਉਂਕਿ ਜਦੋਂ ਤੁਸੀਂ ਬਦਨਾਮ ਕਰਦੇ ਹੋ ਕਿਸੇ ਕਮਿਊਨਿਟੀ ਨੂੰ ਤਾਂ ਫਿਰ ਲੋਕ ਤਾਂ ਗਾਲਾਂ ਦੇਣਗੇ, ਲੋਕ ਤਾਂ ਬੋਲਣਗੇ। ਆਹ ਘਰ ਆ, ਹੁਣ ਤੁਸੀਂ ਦੇਖੋ ਘਰ ਜਿਹੜਾ ਇਸ ਦੇ ਵਿੱਚ ਇੱਕ ਉਸਦੀ ਭੈਣ ਹੈ, ਉਹ ਵੀ ਮੈਂਟਲੀ ਥੋੜ੍ਹਾ ਸਟੇਬਲ ਨਹੀਂ ਹੈ ਔਰ ਬਾਕੀ ਸਾਰੇ ਜਿਹੜੇ ਘਰ ਦੇ ਨੇ ਉਹ ਇੱਥੋਂ ਜਾ ਚੁੱਕੇ ਨੇ। ਆਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿਵੇਂ ਘਰ ਦੇ ਬਾਹਰ ਜਿੰਦਾ ਲੱਗਿਆ ਪਿਆ, ਸਾਰਾ ਕੁਝ ਘਰ ਦਾ ਤੁਸੀਂ ਹਾਲ ਦੇਖ ਲਓ। ਇੱਕ ਸਧਾਰਨ ਜਿਹਾ ਪਰਿਵਾਰ ਹੈ, ਮਾਤੜ ਪਰਿਵਾਰ ਹੈ, ਪਰ ਘਰ ਦਾ ਗੁਜ਼ਾਰਾ ਹੀ ਕਿਹਾ ਕਿਹਾ ਜਾ ਰਿਹਾ ਕਿ ਇੱਥੋਂ ਚੱਲਦਾ ਸੀਗਾ ਕਮਲ ਕੌਰ ਤੋਂ। ਪਰ ਹੁਣ ਤੁਸੀਂ ਦੇਖੋ ਕਿ ਕਮਲ ਕੌਰ ਨੇ ਕੀ ਕੁਛ ਕੀਤਾ, ਕੀ ਕੁਛ ਗੰਦਮੰਦ ਪ੍ਰਮੋਟ ਕੀਤਾ, ਕਿਵੇਂ ਦੀਆਂ ਵੀਡੀਓਜ਼ ਬਣਾਈਆਂ, ਕਿਵੇਂ ਦਾ ਕੰਟੈਂਟ ਬਣਾਇਆ, ਕਿਹੋ ਜਿਹੀਆਂ ਚੀਜ਼ਾਂ ਉਹ ਦਿਖਾਉਂਦੀ ਸੀ, ਕੀ ਕੁਛ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਸਦੇ ਘਰ ਦੀਆਂ। ਔਰ ਅਜਿਹੀਆਂ ਚੀਜ਼ਾਂ ਜਦੋਂ ਅਜਿਹਾ ਕੰਟੈਂਟ ਜੋ ਤੁਸੀਂ ਬਣਾਓਗੇ ਤਾਂ ਫਿਰ ਜਦੋਂ ਮੌਤ ਹੁੰਦੀ ਹੈ, ਤੁਸੀਂ ਦੇਖੋ ਅੱਜ ਉਸਦੀ ਮੌਤ ਹੋਈ ਹੈ ਤੇ ਲੋਕ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਇਹ ਕਹਿ ਰਹੇ ਨੇ ਕਿ ਚੰਗਾ ਹੋਇਆ। ਲੋਕ ਇਹੋ ਜਿਹਾ ਕੁਝ ਬੋਲ ਰਹੇ ਨੇ, ਹਾਲਾਂਕਿ ਕਿਸੇ ਦਾ ਮਰਨਾ ਬਿਲਕੁਲ ਵੀ ਚੰਗਾ ਨਹੀਂ ਹੁੰਦਾ ਇਨਸਾਨੀਅਤ ਤੌਰ 'ਤੇ, ਪਰ ਜਦੋਂ ਤੁਸੀਂ ਕੋਈ ਇਹੋ ਜਿਹੇ ਕੰਮ ਕਰਦੇ ਹੋ ਤਾਂ ਫਿਰ ਲੋਕ ਜਿਹੜਾ ਹੈ ਬਹੁਤ ਕੁਝ ਕਹਿੰਦੇ ਨੇ। ਤਾਂ ਇਸ ਤੋਂ ਬਿਹਤਰ ਹੈ ਕਿ ਆਪਦਾ ਚੰਗੇ ਕੰਮ ਕਰੋ, ਚੰਗੀ ਤਰ੍ਹਾਂ ਦੇ ਨਾਲ ਕੋਈ ਕੰਟੈਂਟ ਬਣਾਓ ਜੇ ਵਾਇਰਲ ਹੋਣਾ, ਪਰ ਆਹ ਰੀਲਾਂ ਰੂਲਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਕਿਉਂਕਿ ਹੁਣ ਤੁਸੀਂ ਦੇਖੋ ਮੌਤ ਹੋ ਗਈ ਹੈ, ਕੋਈ ਪਿੱਛੇ ਪੈਰਵਾਈ ਕਰਨ ਨੂੰ ਨਹੀਂ ਹੈਗਾ, ਕਿਉਂਕਿ ਦੋ ਭਰਾ ਨੇ, ਇੱਕ ਭਰਾ ਦੇ ਨਾਲ ਬਣਦੀ ਨਹੀਂ, ਇੱਕ ਭਰਾ ਵੈਸੇ ਨਹੀਂ ਮੂਹਰੇ ਆਉਂਦਾ, ਔਰ ਪਿਓ ਦੀ ਡੈਥ ਹੋ ਚੁੱਕੀ ਹੈ, ਇਕੱਲੀ ਮਾਂ ਗਈ, ਮਾਂ ਵਿਚਾਰੀ ਕਿੱਥੇ ਜਾਊਗੀ? ਹੁਣ ਤੁਸੀਂ ਆਪ ਦੇਖੋ ਇਹ ਗੱਲਾਂ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਸਮਝਾਉਂਦੇ ਸੀ, ਅਸੀਂ ਰੋਕਦੇ ਸੀ, ਪਰ ਉਹ ਨਹੀਂ ਟਲੀ। ਪਰ ਗੱਲ ਉਹੀ ਹੁੰਦੀ ਹੈ ਕਿ ਹੁਣ ਕੀ ਮੌਕਾ ਬਣਿਆ ਜੋ ਇਸ ਦਾ ਕਤਲ ਹੋਇਆ, ਕੀ ਗੱਲ ਬਣੀ, ਕੌਣ ਸੀ ਉਹ ਮੁੰਡਾ ਜੋ ਸੀਸੀਟੀਵੀ ਵੀਡੀਓ ਦੇ ਵਿੱਚ ਆ ਰਿਹਾ, ਕੀ ਗੱਲ ਹੋਈ ਪੂਰੀ ਇਹਨਾਂ ਦੀ ਆਪਸ ਦੇ ਵਿੱਚ, ਕਿਹੜੀ ਗੱਲ ਤੋਂ ਬਹਿਸ ਹੋਈ, ਕਿਉਂਕਿ ਘਰੇ ਤਾਂ ਕਹਿ ਕੇ ਗਈ ਕਿ ਮੈਂ ਬਗਲਾ ਮੁਖੀ ਮੰਦਿਰ ਦੇ ਵਿੱਚ ਜਾਂਦੀ ਹਾਂ, ਪਰ ਪੁਲਿਸ ਕਹਿ ਰਹੀ ਹੈਗੀ ਕਿ ਨੌਂ ਤਰੀਕ ਨੂੰ ਇਹ ਘਰੇ ਕਹਿ ਕੇ ਆਈ ਹੈ ਕਿ ਮੈਂ ਵੀਡੀਓ ਸ਼ੂਟ ਕਰਨ ਦੇ ਲਈ ਜਾਂਦੀ ਹਾਂ। ਲਾਸ਼ ਮਿਲਦੀ ਹੈ ਜਿਹੜੀ ਉਹ ਅੱਜ ਮਿਲਦੀ ਹੈ, ਅੱਜ ਕੱਲ੍ਹ ਰਾਤ ਲਾ ਲਓ ਤੁਸੀਂ ਗਿਆਰਾਂ ਦੀ ਰਾਤ ਨੂੰ, ਬਾਰਾਂ ਦੀ ਸਵੇਰ ਨੂੰ, ਔਰ ਇਹ ਦੋ ਤਿੰਨ ਦਿਨ ਕੀ ਹੋਇਆ, ਕਿਵੇਂ ਲਾਸ਼ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਕਾਰ ਦੇ ਵਿੱਚ ਪਈ ਸੀ, ਬਦਬੂ ਆਉਣ ਲੱਗ ਗਈ, ਕੀ ਪਤਾ ਕਿੰਨੇ ਦਿਨਾਂ ਦੀ ਪਈ ਹੋਊਗੀ। ਆਹ ਘਰ ਹੈ, ਤੁਸੀਂ ਦੇਖੋ ਘਰ ਦੀਆਂ ਤਸਵੀਰਾਂ ਦੇਖ ਲਓ। ਇਹ ਘਰ ਲੁਧਿਆਣਾ ਦੇ ਵਿੱਚ Kamal Kaur ਦਾ, ਔਰ ਇਹ ਗੇਟ ਜਿਹੜਾ ਲੱਗਿਆ ਹੋਇਆ। ਤੇ ਅਸੀਂ ਵੀ ਟਰਾਈ ਕੀਤਾ, ਅਸੀਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਆਖਰਕਾਰ ਇਹ ਲੋੜ ਕੀ ਪਈ ਸੀ ਇਹੋ ਜਿਹਾ ਗੰਦਮੰਦ ਬਣਾਉਣ ਦੀ, ਇਹੋ ਜਿਹਾ ਗੰਦਮੰਦ ਵਾਲੀਆਂ ਰੀਲਾਂ ਬਣਾਉਣ ਦੀ। ਪਰ ਜਿਹੜੀ ਉਹਨਾਂ ਦੀ ਭੈਣ ਹੈ ਉਹ ਬਾਹਰ ਨਹੀਂ ਆ ਰਹੀ। ਕਿਹਾ ਜਾ ਰਿਹਾ ਕਿ ਥੋੜ੍ਹਾ ਜਿਹਾ ਉਹ ਮੈਂਟਲੀ ਡਿਸਟਰਬ ਹੈਗੀ, ਵੈਸੇ ਵੀ ਮੈਂਟਲੀ ਸਟੇਬਲ ਨਹੀਂ ਆ ਉਹ, ਔਰ ਜਿਹਦੇ ਕਰਕੇ ਤੁਸੀਂ ਦੇਖੋ ਪਰਿਵਾਰ ਦਾ ਹੋਰ ਕੋਈ ਵੀ ਮੈਂਬਰ ਇਸ ਘਰ ਦੇ ਵਿੱਚ ਮੌਜੂਦ ਨਹੀਂ ਹੈ। ਤਾਂ ਤਸਵੀਰਾਂ ਤੁਹਾਨੂੰ ਘਰ ਦੀਆਂ ਦਿਖਾ ਰਿਹਾ Kamal Kaur ਦੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਲੁਧਿਆਣਾ।